ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ। ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਅੱਜ ਰਾਤ ਨੂੰ, ਇਹ ਜਿਹੜੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੌਸਮ ਦੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੈਟੇਲਾਈਟ ਤਸਵੀਰਾਂ ਇਸ ਵੇਲੇ ਦੀਆਂ ਜੋ ਤਾਜ਼ਾ ਸੈਟੇਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਰਾਤ ਦਾ ਵੇਲਾ ਹੋ ਚੁੱਕਿਆ ਹੈ, ਲਗਭਗ ਸਵਾ ਕੁ ਅੱਠ ਦਾ ਟਾਈਮ ਹੋਣ ਜਾ ਰਿਹਾ ਤੇ ਅੱਜ ਦਿਨ ਹੈ ਜੀ ਸਤਾਰਾਂ ਨਵੰਬਰ ਦਾ ਤੇ ਆਪਾਂ ਗੱਲ ਕਰਨੀ ਹੈ ਸਤਾਰਾਂ ਨਵੰਬਰ ਦੀ ਰਾਤ ਦੀ। ਸੋ ਮੌਸਮ ਮੁੱਖ ਤੌਰ ਤੇ ਸਾਫ਼ ਹੀ ਰਹਿਣ ਦੇ ਆਸਾਰ ਹੋਣਗੇ, ਠੰਡੀਆਂ ਰਾਤਾਂ ਨਿਰੰਤਰ ਜਾਰੀ ਨੇ। ਅੱਜ ਜੇਕਰ ਆਪਾਂ ਟੈਂਪਰੇਚਰ ਚੱਕਿਆ ਅੱਜ ਤੜਕੇ ਸਵੇਰ ਵੇਲੇ, ਯਾਨੀ ਕਿ ਬੀਤੀ ਜਿਹੜੀ ਰਾਤ ਲੰਘੀ ਹੈ, ਸਭ ਤੋਂ ਠੰਡਾ ਖੇਤਰ ਜਿਹੜਾ ਆ ਪੰਜ ਡਿਗਰੀ ਸੈਲਸੀਅਸ ਦੇ ਨਾਲ ਫਰੀਦਕੋਟ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ, ਜਿਹੜਾ ਕਿ ਇਸ ਵੇਲੇ ਜਿਹੜੇ ਆ ਸਿਆਲਾਂ ਦਾ ਸੀਜ਼ਨ ਇਹਦੇ ਵਿੱਚ ਸਭ ਤੋਂ ਠੰਡਾ ਖੇਤਰ ਇਹ ਚੱਲਦਾ ਪਿਆ। ਸਮੁੱਚੇ ਉੱਤਰ ਭਾਰਤ ਦੇ ਵਿੱਚ ਰਿਕਾਰਡ ਤੋੜ ਰਿਹਾ ਅਤੇ ਪੰਜ ਡਿਗਰੀ ਸੈਲਸੀਅਸ ਦੇ ਨਾਲ ਫਰੀਦਕੋਟ ਜ਼ਿਲ੍ਹਾ ਸਭ ਤੋਂ ਠੰਡਾ ਜਿਹੜਾ ਸਥਾਨ ਹੈ, ਖੇਤਰ ਹੈ, ਦਰਜ ਹੋਇਆ। ਸੋ ਰਾਤਾਂ ਠੰਡੀਆਂ ਨੇ ਅਤੇ ਅੱਜ ਦੀ ਰਾਤ ਵੀ ਟੈਂਪਰੇਚਰ ਜਿਹੜੇ ਪੰਜ ਤੋਂ ਲੈ ਕੇ ਸੱਤ ਅੱਠ ਦੇ ਵਿਚਕਾਰ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਦਰਜ ਹੋਣਗੇ ਅਤੇ ਟੁੱਟਵੇਂ ਤੌਰ 'ਤੇ ਬੱਦਲਵਾਈ ਉੱਪਰਲੇ ਪੱਧਰ 'ਤੇ ਗੁਜ਼ਰਦੀ ਰਹਿਣੀ ਆ, ਜਿਹਦੇ ਨਾਲ ਕੁਛ ਟੈਂਪਰੇਚਰ ਦੇ ਵਿੱਚ ਜ਼ਿਆਦਾ ਗਿਰਾਵਟ ਆਉਣ ਦੀ ਸੰਭਾਵਨਾ ਕੁਛ ਜ਼ਿਲ੍ਹਿਆਂ ਦੇ ਵਿੱਚ ਨਹੀਂ ਰਹੇਗੀ, ਪਰ ਫਿਰ ਵੀ ਜਿਹੜੀ ਆ ਰਾਤ ਉਹ ਠੰਡੀ ਹੀ ਰਹੇਗੀ। ਦੂਜੀ ਜਿਹੜੀ ਇੱਕ ਵੱਡੀ ਤਬਦੀਲੀ ਮੌਸਮ ਦੇ ਵਿੱਚ ਆਈ ਹੈ ਕਿ ਜਿਹੜੀਆਂ ਉੱਤਰ ਪੱਛਮ ਦੀਆਂ ਖੁਸ਼ਕ ਅਤੇ ਠੰਡੀਆਂ ਹਵਾਵਾਂ ਚੱਲ ਰਹੀਆਂ ਸੀ ਲਗਾਤਾਰ, ਉਹ ਹੁਣ ਆਪਣੀ ਰਵਾਨਗੀ 'ਤੇ ਪਿੱਛੇ ਹੋ ਗਈਆਂ ਨੇ ਅਤੇ ਹੁਣ ਜਿਹੜੀ ਆ ਕਿਤੇ ਕਿਤੇ ਕੁਛ ਥਾਵਾਂ 'ਤੇ ਪੁਰੇ ਦੀ ਹਵਾ ਅੱਜ ਚੱਲਦੀ ਰਹੀ ਆ ਦਿਨ ਭਰ ਅਤੇ ਅੱਜ ਰਾਤ ਵੀ ਦੱਖਣ ਪੁਰੇ ਦੀ ਹਵਾ ਚੱਲ ਸਕਦੀ ਹੈ, ਜਿਹਦੇ ਨਾਲ ਇੱਕ ਤਾਂ ਪ੍ਰਦੂਸ਼ਣ ਦੇ ਵਿੱਚ ਵਾਧਾ ਹੋ ਸਕਦਾ। ਕੱਲ੍ਹ ਸਵੇਰੇ ਹੋ ਸਕਦਾ ਕਿਤੇ ਕੁਛ ਥਾਵਾਂ 'ਤੇ ਸਮੋਗ ਵੇਖਣ ਨੂੰ ਮਿਲ ਸਕਦੀ ਹੈ। ਸਮੋਗ ਦੇ ਵਿੱਚ ਜ਼ਰੂਰ ਵਾਧਾ ਹੋਏਗਾ, ਯਾਨੀ ਕਿ ਧੁੰਦ ਅਤੇ ਧੂੰਏਂ ਦਾ ਮਿਸ਼ਰਣ ਜਿਹਨੂੰ ਆਪਾਂ ਸਮੋਗ ਕਹਿੰਦੇ ਹਾਂ, ਉਹ ਬਹੁਤੀਆਂ ਥਾਵਾਂ 'ਤੇ ਕੱਲ੍ਹ ਵੇਖਣ ਨੂੰ ਮਿਲੇਗੀ ਪੰਜਾਬ ਦੇ ਅਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ। ਇਸ ਲਈ ਉਹਦੇ ਪੱਖੋਂ ਅਲਰਟ 'ਤੇ ਆਪਾਂ ਰਹੀਏ ਤਾਂ ਜ਼ਿਆਦਾ ਵਧੀਆ ਗੱਲ ਹੋਏਗੀ। ਇਸ ਤੋਂ ਇਲਾਵਾ ਮੌਸਮ ਦੇ ਵਿੱਚ ਕੋਈ ਵੱਡੀ ਤਬਦੀਲੀ ਫਿਲਹਾਲ ਸੰਭਵ ਨਹੀਂ ਅੱਜ ਰਾਤ ਨੂੰ, ਅਤੇ ਮੌਸਮ ਖੁਸ਼ਕ ਰਹਿਣ ਦੇ ਆਸਾਰ ਹੋਣਗੇ, ਸਾਫ਼ ਹੀ ਰਹਿਣ ਦੇ ਆਸਾਰ ਹੋਣਗੇ। ਇੱਕ ਘੱਟ ਦਬਾਅ ਦਾ ਖੇਤਰ ਜਿਹੜਾ ਕਿ ਥੱਲੇ ਭਾਰਤ ਦੇ ਸਭ ਤੋਂ ਥੱਲੇ ਸੂਬਿਆਂ ਦੇ ਵਿੱਚ ਜਿਹੜਾ ਬਣਿਆ ਹੋਇਆ ਸਮੁੰਦਰ ਦੇ ਵਿੱਚ ਸ਼੍ਰੀਲੰਕਾ ਦੇ ਲਾਗੇ, ਜਿਹਦੇ ਨਾਲ ਕਰਨਾਟਕਾ, ਕੇਰਲਾ, ਬੰਗਲੁਰੂ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਅੱਜ ਰਾਤ ਵੇਖਣ ਨੂੰ ਮਿਲ ਰਹੇ ਨੇ ਅਤੇ ਇਹਨਾਂ ਖੇਤਰਾਂ ਲਈ ਅਲਰਟ ਹੈ ਜਿਹੜੇ ਉਹ ਵੱਡੇ ਪੱਧਰ 'ਤੇ ਨਹੀਂ ਪਰ ਕੁਝ ਥਾਵਾਂ 'ਤੇ ਤੇਜ਼ ਮੀਂਹ ਜਿਹੜੇ ਅੱਜ ਰਾਤ ਵੇਖਣ ਨੂੰ ਮਿਲ ਸਕਦੇ ਨੇ। ਧੰਨਵਾਦ ਜੀ, ਸ਼ੁਕਰੀਆ।